ਵਿੱਚ ਕੱਤਕ ਮਹੀਨੇ ਦੀ ਪ੍ਰਥਾਏ ਬਾਰਾਂ ਮਾਹਾਂ ਵਿੱਚ ਲਿਖੇ ਹੋਏ ਪੰਜਵੇਂ ਪਾਤਸ਼ਾਹ ਜੀ ਦੇ ਇਹਨਾਂ ਵਿਚਾਰਾਂ ਨਾਲ ਆਪਾਂ ਜੁੜਦੇ ਹਾਂ, ਅਸਲ ਤੱਤ ਨੂੰ ਸਮਝਦੇ ਹਾਂ। ਕੱਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਗੁਰੂ ਜੀ ਕਹਿੰਦੇ ਕੱਤਕ ਮਹੀਨੇ ਦੀ ਰੁੱਤ ਹੈ ਜਿਹੜੀ ਸੁਹਾਵਣੀ ਹੋ ਜਾਂਦੀ ਹੈ ਤੇ ਨਾ ਹੀ ਤੇ ਬਹੁਤੀ ਗਰਮੀ ਹੁੰਦੀ ਹੈ ਤੇ ਨਾ ਹੀ ਬਹੁਤੀ ਠੰਡ ਹੁੰਦੀ ਹੈ, ਪਰ ਸਾਡਾ ਪਤੀ ਪਰਮਾਤਮਾ ਨਾਲੋਂ ਵਿਛੋੜਾ ਪਿਆ ਹੋਇਆ ਹੈ ਤੇ ਫਿਰ ਅਸੀਂ ਹੋਰ ਕਰਮ ਕਾਂਡ ਕਰਕੇ ਉਸ ਮਾਲਕ ਨੂੰ ਨਹੀਂ ਲੱਭ ਸਕਦੇ, ਤੇ ਐਸ ਕਰਕੇ ਇਹ ਦੋਸ਼ ਵੀ ਕਿਸੇ ਨੂੰ ਦੂਜੇ ਨੂੰ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਖਰਾਬੀ ਕਿੱਥੇ ਆ? ਸਾਡੇ ਮਨ ਵਿੱਚ, ਸਾਡੇ ਵਿਚਾਰਾਂ ਵਿੱਚ। ਸੋ ਆਪਾਂ ਆਪਣੇ ਆਪ ਨੂੰ ਸੁਧਾਰੀਏ ਤਾਂ ਪਰਮਾਤਮਾ ਨਾਲ ਮਿਲ ਸਕਦੇ ਹਾਂ, ਨਹੀਂ ਤਾਂ ਇਹ ਭਾਵੇਂ ਕਿੰਨੀ ਸੋਹਣੀ ਰੁੱਤ ਹੈ, ਪਰ ਆਪਣੇ ਕੀਤੇ ਹੋਏ ਕਰਮਾਂ ਦੀ ਵਜ੍ਹਾ ਨਾਲ ਅਸੀਂ ਕਿਸੇ ਨੂੰ ਹੋਰ ਦੋਸ਼ ਨਹੀਂ ਦੇ ਸਕਦੇ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਜਦੋਂ ਅਸੀਂ ਪਰਮੇਸ਼ਰ ਦੀ ਯਾਦ ਤੋਂ ਖੁੰਝ ਜਾਂਦੇ ਹਾਂ, ਮਾਲਕ ਨੂੰ ਚੇਤੇ ਵਿੱਚ ਨਹੀਂ ਰੱਖਦੇ, ਤੇ ਸਾਡੇ ਜੀਵਨ ਵਿੱਚ ਦੁੱਖ ਤੇ ਕਲੇਸ਼ ਨੇ ਜਿਹੜੇ ਉਹ ਜ਼ੋਰ ਪਾ ਲੈਂਦੇ ਆ। ਜਿਹੜੇ ਦੁੱਖ ਤੇ ਕਲੇਸ਼ ਨੇ ਨਾ, ਉਹ ਜ਼ੋਰ ਪਾ ਲੈਂਦੇ ਆ, ਉਹ ਆਪਣਾ ਪ੍ਰਭਾਵ ਹਾਵੀ ਕਰ ਲੈਂਦੇ ਆ, ਸਾਡੇ ਉੱਤੇ ਹਾਵੀ ਹੋ ਜਾਂਦੇ ਆ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜਿਨ੍ਹਾਂ ਨੇ ਵੀ ਇਸ ਜਨਮ ਵਿੱਚ ਪ੍ਰਭੂ ਦੀ ਯਾਦ ਵੱਲੋਂ ਮੂੰਹ ਮੋੜੀ ਰੱਖਦੇ ਨੇ, ਉਹਨਾਂ ਦੇ ਫਿਰ ਲੰਮੇ ਵਿਛੋੜੇ ਪੈ ਜਾਂਦੇ ਆ, ਕਿਉਂਕਿ ਇੱਕ ਸੈਕਿੰਡ ਵਾਸਤੇ ਵੀ ਜੇ ਅਸੀਂ ਪਰਮਾਤਮਾ ਨੂੰ ਭੁੱਲਦੇ ਹਾਂ ਤੇ ਇਹ ਪੰਜ ਵਿਕਾਰ ਨੇ ਜਿਹੜੇ, ਇਹਨਾਂ ਵਿੱਚੋਂ ਕੋਈ ਵੀ ਸਾਡੇ ਉੱਤੇ ਹਾਵੀ ਹੋ ਸਕਦਾ ਹੈ। ਆਪਾਂ ਕ੍ਰੋਧ ਦਾ ਹੀ ਉਦਾਹਰਨ ਲੈ ਲਈਏ। ਅਗਰ ਕ੍ਰੋਧ ਸਾਡੇ ਉੱਤੇ ਹਾਵੀ ਹੈ ਤੇ ਪਰਮਾਤਮਾ ਸਾਡੇ ਯਾਦ ਨਹੀਂ, ਕਿਉਂਕਿ ਇਹ ਇੱਕ ਵੇਗ ਹੈ, ਸ਼ਕਤੀ ਹੈ। ਅਕਾਲ ਪੁਰਖ ਵਾਹਿਗੁਰੂ ਆਪ ਇੱਕ ਸ਼ਕਤੀ ਹੈ।
ਅਸੀਂ ਜਦੋਂ ਉਹਨਾਂ ਨੂੰ ਚੇਤੇ ਵਿੱਚ ਰੱਖਾਂਗੇ, ਉਸ ਪਰਮ ਸ਼ਕਤੀ ਨੂੰ ਅਸੀਂ ਚੇਤੇ ਵਿੱਚ ਰੱਖਾਂਗੇ, ਇਹਦਾ ਪ੍ਰਭਾਵ ਸਾਡੇ ਤੋਂ ਘੱਟ ਜਾਏਗਾ। ਤੇ ਨਹੀਂ ਤੇ ਫਿਰ ਜਦੋਂ ਪਰਮੇਸ਼ਰ ਭੁੱਲਿਆ ਤੇ ਇਸ ਵੇਗ ਨੇ, ਕ੍ਰੋਧ ਦੇ ਵੇਗ ਨੇ ਕੁਝ ਸੈਕਿੰਡਾਂ ਵਾਸਤੇ ਹੀ ਆਉਣਾ ਹੈ, ਬਹੁਤਾ ਲੰਬਾ ਸਮਾਂ ਨਹੀਂ ਆਉਂਦਾ ਇਹ, ਕੁਝ ਸੈਕਿੰਡਾਂ ਵਾਸਤੇ ਆਉਂਦਾ ਹੈ। ਹੁਣ ਬੰਦੇ ਨੂੰ ਕਿਸੇ ਨੇ ਰੁੱਖਾ ਬੋਲ ਦਿੱਤਾ, ਉਸ ਨੂੰ ਕ੍ਰੋਧ ਆ ਗਿਆ, ਕਿਸੇ ਨੇ ਕਿਸੇ ਦੀ ਚੋਰੀ ਕਰ ਲਈ, ਉਸ ਨੂੰ ਕ੍ਰੋਧ ਆ ਗਿਆ। ਤੇ ਕ੍ਰੋਧ ਇੱਕ ਦੋ ਸੈਕਿੰਡਾਂ ਦਾ ਹੀ ਕੰਮ ਹੈ, ਇੱਕ ਦੋ ਸੈਕਿੰਡਾਂ ਵਿੱਚ ਹੀ ਸਾਰਾ ਮਸਲਾ ਖਰਾਬ ਹੋ ਜਾਂਦਾ ਹੈ। ਉਸ ਬੰਦੇ ਦੇ ਚੁੱਕ ਕੇ ਕੁਝ ਮਾਰਿਆ ਕ੍ਰੋਧ ਵਿੱਚ, ਤੇ ਇਸ ਤਰ੍ਹਾਂ ਫਿਰ ਉਹ ਕ੍ਰੋਧੀ ਮਨੁੱਖ ਆਪਣੇ ਜੀਵਨ ਦੇ ਵਿੱਚ ਸਾਰਾ ਸਿਸਟਮ ਹੀ ਖਰਾਬ ਕਰ ਲੈਂਦਾ ਹੈ। ਪਰਮੇਸ਼ਰ ਤੋਂ ਭੁੱਲਿਆਂ ਜਨਮਾਂ ਜਨਮਾਂ ਦੇ ਵਿਯੋਗ ਪੈ ਜਾਂਦੇ ਹੈ। ਖਿਨ ਮੈਂ ਕੌੜੇ ਹੋਏਗੇ ਜਿਤੜੇ ਮਾਇਆ ਭੋਗ। ਜਿੰਨੀਆਂ ਵੀ ਮਾਇਆ ਦੀਆਂ ਮੌਜਾਂ ਨੇ, ਜਦੋਂ ਪ੍ਰਭੂ ਨੂੰ ਭੁਲਾ ਦਿਆਂਗੇ, ਇਹ ਸਾਰੀਆਂ ਪਲ ਵਿੱਚ ਹੀ ਦੁਖਦਾਈ ਹੋ ਜਾਣਗੀਆਂ। ਹੁਣ ਦੇਖੋ, ਆਰਾਮ ਨਾਲ ਜਿਉਂ ਰਿਹਾ ਨਾ ਬੰਦਾ, ਆਪਣਾ ਕਿਰਤਕਾਰ ਕਰ ਰਿਹਾ ਹੈ, ਆਪਣਾ ਜੀਵਨ ਜਿਉਂ ਰਿਹਾ ਹੈ, ਪਰ ਇਹ ਪਰਮਾਤਮਾ ਦੀ ਯਾਦ ਭੁੱਲੀ, ਇਹਨਾਂ ਵਿੱਚੋਂ ਕਿਸੇ ਵੀ ਵੇਗ ਨੇ ਸਾਡੇ ਉੱਤੇ ਅਸਰ ਪਾ ਦੇਣਾ ਹੈ। ਕਾਮ ਨੇ, ਕ੍ਰੋਧ ਨੇ, ਲੋਭ ਨੇ, ਮੋਹ ਨੇ, ਹੰਕਾਰ ਨੇ, ਜਿਹੜੇ ਨੇ ਵੀ ਅਟੈਕ ਮਾਰ ਦਿੱਤਾ, ਸਾਡਾ ਜੀਵਨ ਬਰਬਾਦ। ਫਿਰ ਜਿਹੜੇ ਮਾਇਆ ਦੇ ਰਸ ਨੇ, ਜਿਹੜੇ ਅਸੀਂ ਜਿਨ੍ਹਾਂ ਵਿੱਚ ਰਹਿ ਰਹੇ ਸੀ, ਉਹ ਵੀ ਕੌੜੇ ਹੋ ਜਾਣਗੇ, ਉਹ ਵੀ ਦੁਖਦਾਈ ਹੋ ਜਾਣਗੇ। ਵਿੱਚ ਨ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ। ਵਿੱਚ ਦਾ ਮਤਲਬ ਵਿੱਚ ਦੇ ਚੱਚੇ ਨੂੰ ਔਂਕੜ ਲੱਗੀ ਹੈ, ਇਹਦੇ ਅਰਥ ਬਣਦੇ ਨੇ ਵਿਚੋਲਾ ਨਹੀਂ ਬਣ ਸਕਦਾ ਕੋਈ, ਯਾਨੀ ਵਿਚੋਲਾਪਣ ਕੋਈ ਨਹੀਂ ਕਰ ਸਕਦਾ। ਕਿਸ ਤੈ ਰੋਵੈ ਰੋਜ, ਕਿਉਂ ਲੋਕਾਂ ਕੋਲ ਜਾ ਕੇ ਮੁਥਾਜੀ ਕਰਦਾ ਹੈ? ਪਰਮੇਸ਼ਰ ਨੂੰ ਤੋਂ ਭੁੱਲ ਕੇ ਆਪਣੇ ਦੁੱਖਾਂ ਤੇ ਇਸ ਵਿਛੋੜੇ ਦੇ ਦੁੱਖ ਨੂੰ ਦੂਰ ਕਰਨ ਲਈ ਕੋਈ ਵਿਚੋਲਾ ਨਹੀਂ ਬਣ ਸਕਦਾ। ਗੁਰੂ ਜੀ ਕਹਿੰਦੇ ਕੋਈ ਵਿਚੋਲਾ ਨਹੀਂ ਬਣ ਸਕਦਾ, ਤੈਨੂੰ ਆਪ ਨੂੰ ਭੁਗਤਣੇ ਪੈਣੇ ਆ। ਕੀਤਾ ਕਛੂ ਨ ਹੋਵੀ ਲਿਖਿਆ ਧੁਰ ਸੰਜੋਗ। ਆਪਣਾ ਕੀਤਾ ਕੁਝ ਹੋ ਹੀ ਨਹੀਂ ਰਿਹਾ, ਕਿਉਂਕਿ ਦੁੱਖਾਂ ਵਿੱਚ ਪਿਆ ਹੋਇਆ ਜੀਵ ਹੈ ਜਿਹੜਾ, ਉਹਦੀ ਫਿਰ ਪੇਸ਼ ਨਹੀਂ ਕੋਈ ਜਾਂਦੀ। ਪਿਛਲੇ ਕਰਮਾਂ ਅਨੁਸਾਰ, ਸੰਸਕਾਰਾਂ ਅਨੁਸਾਰ ਉਹਦੇ ਵਿੱਚ ਇਹ ਵਿਧ ਬਣ ਗਈ ਕਿ ਉਸਨੇ ਪਰਮੇਸ਼ਰ ਨੂੰ ਯਾਦ ਕਰਨ ਦੀ ਆਦਤ ਛੱਡ ਦਿੱਤੀ ਤੇ ਨਾਰਮਲ ਮਾਇਆ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਮਾਇਆ ਗਈ ਤੇ ਕ੍ਰੋਧ ਆਇਆ, ਮਾਇਆ ਗਈ ਤੇ ਲੋਭ ਲਾਲਚ ਤੰਗ ਕਰ ਗਏ, ਮਾਇਆ ਨੂੰ ਪ੍ਰਾਪਤ ਕਰਨ ਵਾਸਤੇ ਲੋਭ ਲਾਲਚ ਤੰਗ ਕਰ ਗਏ। ਇਹ ਵੇਗ ਫਿਰ ਤੇਰੇ ਉੱਤੇ ਅਸਰ ਪਾਈ ਜਾਂਦੇ ਹੈ। ਕੀਤਾ ਕਛੂ ਨਾ ਹੋਵੀ, ਲਿਖਿਆ ਧੁਰ ਸੰਜੋਗ। ਜਿਹੇ ਜੇ ਤੂੰ ਆਪਣੇ ਸੰਸਕਾਰ ਬਣਾ ਲਏਗਾ ਨਾ, ਉਹ ਹੈ ਜੀ ਤੈਨੂੰ ਫਿਰ ਭੁਗਤਣਾ ਪਏਗਾ। ਤੇਰਾ ਆਪਣਾ ਕੀਤਾ ਇਹ ਫਿਰ ਨਹੀਂ ਹੋ ਸਕਦਾ ਕੁਝ ਵੀ, ਕਿਉਂਕਿ ਉਹ ਕੁਦਰਤੀ ਤੌਰ ਤੇ ਹੋ ਰਿਹਾ ਹੈ। ਬੜ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਜੋਗ। ਪਰ ਗੁਰੂ ਜੀ ਕਹਿੰਦੇ ਜੇ ਕਿਤੇ ਭਾਗ ਚੰਗੇ ਹੋਣ, ਚੰਗੇ ਗੁਣਾਂ ਦੀ ਨਿਸ਼ਾਨੀ ਹੈ, ਚੰਗੇ ਭਾਗਾਂ ਦੀ ਨਿਸ਼ਾਨੀ ਹੈ, ਕੀ ਹੋਏਗਾ? ਪ੍ਰਭ ਮਿਲੈ, ਉਸ ਮਾਲਕ ਦੀ ਯਾਦ ਆਪਣੇ ਹਿਰਦੇ ਵਿੱਚ ਵਸ ਜਾਏ ਤਾਂ ਉਤਰੈ ਸਭ ਵਿਯੋਗ। ਇਹ ਸਾਰੇ ਵਿਛੋੜੇ ਦੇ ਜਿਹੜੇ ਦੁੱਖ ਨੇ, ਕਿਉਂਕਿ ਇਹ ਸਾਰੇ ਦੁੱਖ ਪੈਦਾ ਕਦੋਂ ਹੁੰਦੇ ਆ? ਜਦੋਂ ਅਸੀਂ ਮਾਲਕ ਤੋਂ ਵਿਛੜ ਜਾਂਦੇ ਹਾਂ। ਮਾਲਕ ਤੋਂ ਵਿਛੜਨ ਕਰਕੇ ਇਹ ਦੁੱਖ ਸਾਡੇ ਅੰਦਰ ਪੈਦਾ ਹੋ ਜਾਂਦੇ ਆ। ਇਹ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਸਾਡੇ ਉੱਤੇ ਹਮਲਾ ਮਾਰ ਜਾਂਦੇ ਆ। ਗੁਰੂ ਜੀ ਕਹਿੰਦੇ ਇਹ ਵਿਛੋੜੇ ਤੋਂ ਦੁੱਖ ਹੈ ਤੇ ਵਿਛੋੜੇ ਦਾ ਦੁੱਖ ਫਿਰ ਜੇ ਪ੍ਰਭੂ ਨੂੰ ਮਿਲ ਲਏਗਾ ਤੇ ਟੁੱਟ ਜਾਏਗਾ, ਉਹਦੀ ਯਾਦ ਹਿਰਦੇ ਵਿੱਚ ਵਸਾ ਕੇ ਰੱਖੇਗਾ, ਇਹ ਜਿਹੜੇ ਵੇਗ ਨੇਗੇ ਇਹ ਆਪਣਾ ਅਸਰ ਘਟਾ ਜਾਣਗੇ, ਇਹ ਵੀ ਤੇਰੇ ਉੱਤੇ ਅਸਰ ਨਹੀਂ ਕਰਨਗੇ। ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ। ਐਸ ਕਰਕੇ ਨਾਨਕ ਜੀ ਦੀ ਇਹੀ ਬੇਨਤੀ ਹੈ। ਹੁਣ ਨਾਨਕ ਜੀ ਕੀ ਮੰਗਣਗੇ? ਅਸੀਂ ਕੀ ਮੰਗਦੇ ਹਾਂ? ਅਸੀਂ ਸੰਸਾਰਕ ਹਾਂ ਤੇ ਸੰਸਾਰਕ ਵਸਤੂਆਂ ਮੰਗਦੇ ਹਾਂ, ਦਾਤਾਂ ਮੰਗਦੇ ਹਾਂ, ਪਰ ਗੁਰੂ ਜੀ ਇੱਕੋ ਹੀ ਦਾਤ ਮੰਗਣਗੇ, ਉਹ ਇਹ ਕਿ ਪ੍ਰਭੂ ਜੀ ਮੇਰੀ ਤੁਸੀਂ ਰਾਖੀ ਕਰੋ, ਜਾਂ ਪ੍ਰਭੂ ਜੀ ਤੁਸੀਂ ਮੇਰੇ ਹਿਰਦੇ ਵਿੱਚ ਵਸ ਜਾਓ। ਗੁਰੂ ਜੀ ਹਮੇਸ਼ਾ ਹੀ ਇਹ ਮੰਗਦੇ ਹੈ, ਨਾਨਕ ਕੋ ਪ੍ਰਭ ਰਾਖ ਲੈ। ਐ ਐ ਨਾਨਕ ਦੇ ਪ੍ਰਭੂ ਜੀ, ਨਾਨਕ ਨੂੰ, ਦਾਸ ਨੂੰ ਰੱਖ ਲੈ, ਇਹ ਮਾਇਆ ਤੋਂ ਬੰਧਨਾ ਬੰਧਨਾਂ ਤੋਂ ਮੈਨੂੰ ਛੁਡਾ ਲੈ, ਕਿਉਂਕਿ ਤੂੰ ਮਾਇਆ ਤੋਂ ਬੰਧਨਾਂ ਨੂੰ ਛੁਡਾਉਣ ਵਾਲਾ ਹੈ, ਤੇ ਇਸ ਤਰ੍ਹਾਂ ਮੈਨੂੰ ਵੀ ਇਸ ਮੋਹ ਤੋਂ ਬਚਾ ਲੈ। ਇਹ ਮੋਹ ਰੂਪੀ ਜਿਹੜਾ ਵੇਗ ਹੈ ਇਹ ਮੇਰੇ ਉੱਤੇ ਅਸਰ ਨਾ ਕਰੇ। ਕਤਕ ਹੋਵੈ ਸਾਧ ਸੰਗ ਬਿਨਸੈ ਸਭੈ ਸੋਚ। ਗੁਰੂ ਜੀ ਕਹਿੰਦੇ ਜੇ ਤੇਰਾ ਮਨ ਗੁਰੂ ਦੀ ਸੰਗਤ ਨਾਲ ਜੁੜ ਜਾਏ ਨਾ, ਤੇ ਤੇਰੇ ਅੰਦਰੋਂ ਜਿਹੜੇ ਵਿਛੋੜੇ ਵਾਲਾ ਜਿਹੜਾ ਇਹ ਝੋਰਾ ਹੈ, ਚਿੰਤਾ ਹੈ, ਸੋਚ ਹੈ, ਇਹ ਮੁੱਕ ਜਾਏਗੀ। ਇਹ ਵਿਛੋੜੇ ਵਾਲੀ ਸੋਚ ਹੈ ਨਾ ਜਿਹੜੀ ਤੇਰੇ ਅੰਦਰੋਂ ਮੁੱਕ ਜਾਏਗੀ। ਕਿਉਂ? ਕਿਉਂਕਿ ਵਿਛੋੜਾ ਪਿਆ ਹੋਇਆ, ਤੂੰ ਕਰਮ ਕਾਂਡੀ ਹੋ ਗਿਆ, ਪਰਮਾਤਮਾ ਨੂੰ ਗਿਆ ਭੁੱਲ, ਪਰਮਾਤਮਾ ਨਾਲੋਂ ਤੂੰ ਟੁੱਟ ਗਿਆ। ਹੁਣ ਆਪਾਂ ਸਾਰੇ ਇਸ ਸ਼ਬਦ ਦਾ ਵਿਚਾਰ ਲਈਏ, ਕੱਤਕ ਦੇ ਮਹੀਨੇ ਸੰਗਰਾਂਦ ਦੇ ਦਿਹਾੜੇ ਤੇ ਜਿਹੜਾ ਅਸੀਂ ਪਾਠ ਕਰਾਂਗੇ ਉਸ ਨੂੰ ਜੇ ਸਮਝੀਏ ਤਾਂ ਗੁਰੂ ਜੀ ਕਹਿੰਦੇ ਹੈ ਕਿ ਆਪਣੇ ਜਿਹੜੇ ਤੂੰ ਕਰਮ ਕਰ ਰਿਹਾ ਹੈ, ਜਿਹੜਾ ਤੇਰਾ ਸੁਭਾਅ ਬਣ ਗਿਆ ਹੈ, ਜਿਹੜਾ ਤੇਰਾ ਸੰਸਕਾਰ ਬਣਿਆ ਪਿਆ ਹੈ, ਉਹਦੇ ਕਰਕੇ ਤੈਨੂੰ ਸਾਰੇ ਦੁੱਖ ਆ ਰਹੇ ਹੈ, ਪਰਮਾਤਮਾ ਤੋਂ ਵਿਛੜਿਆ ਹੋਇਆ ਹੈ, ਤੇ ਤੂੰ ਕਿਸੇ ਨੂੰ ਹੋਰ ਨੂੰ ਦੋਸ਼ ਨਾ ਦੇ ਇਸ ਦਾ, ਕਿਉਂਕਿ ਉਸ ਮਾਲਕ ਨੂੰ ਤੋਂ ਭੁੱਲਿਆ ਹੀ ਇਹ ਸਾਰੇ ਰੋਗ ਨੇ ਜਿਹੜੇ ਇਹ ਤੈਨੂੰ ਲੱਗੇ ਨੇ। ਜਦੋਂ ਤੂੰ ਮਾਲਕ ਤੋਂ ਜਿਹੜਾ ਕਿ ਸਾਰੇ ਕਿਤੇ ਰਮਿਆ ਹੋਇਆ, ਜਿਹਨੂੰ ਅਸੀਂ ਚੌਵੀ ਘੰਟੇ ਯਾਦ ਕਰਨਾ ਹੈ, ਜਦੋਂ ਉਸ ਨੂੰ ਭੁੱਲਿਆ ਹੋਇਆ, ਉਸ ਨੂੰ ਜਦੋਂ ਅਸੀਂ ਉਸ ਤੋਂ ਬੇਮੁਖ ਹੋ ਜਾਂਦੇ ਹਾਂ ਤੇ ਫਿਰ ਜਨਮਾਂ ਜਨਮਾਂਤਰਾਂ ਦੇ ਵਿਛੋੜੇ ਪੈ ਜਾਂਦੇ ਹੈ। ਤੇ ਜਿੰਨੇ ਵੀ ਅਸੀਂ ਮਾਇਆ ਦੇ ਭੋਗਾਂ ਵਿੱਚ ਲੱਗੇ ਹੋਏ ਉਸ ਮਾਲਕ ਨੂੰ ਭੁੱਲਦੇ ਹਾਂ ਤੇ ਫਿਰ ਇਹ ਮ- ਇਹ ਜਿਹੜੇ ਮ- ਰਸ ਨੇ ਦੁਨੀਆ ਦੇ, ਇਹ ਵੀ ਦੁਖਦਾਈ ਹੋ ਜਾਂਦੇ ਆ। ਤੇ ਇਸ ਵਿਛੋੜੇ ਨੂੰ ਦੂਰ ਕਰਨ ਵਾਸਤੇ ਗੁਰੂ ਜੀ ਕਹਿੰਦੇ ਕਿਸੇ ਕੋਲੇ ਕੋਈ ਵਿਚੋਲਪਣਾ ਨਹੀਂ ਕਰ ਸਕਦਾ। ਕਿਉਂ ਰੋਣਾ ਹੈ ਕਿਸੇ ਕੋਲੇ ਜਾ ਕੇ, ਕਿਉਂ ਕਿਸੇ ਕੋਲੇ ਜਾ ਕੇ ਮਿੰਨਤਾਂ ਕਰਦਾ ਇਸ ਵਾਸਤੇ? ਕੀਤਾ ਕਛੂ ਨਾ ਹੋਵੀ ਲਿਖਿਆ ਧੁਰ ਸੰਜੋਗ, ਕਿਉਂਕਿ ਤੇਰੇ ਜਿਹੜੇ ਬਣੇ ਹੋਏ ਸੰਸਕਾਰ ਨੇ ਕਰਮਾਂ ਦੇ, ਉਹ ਤੈਨੂੰ ਇਸ ਪਾਸੇ ਲੈ ਕੇ ਜਾ ਰਿਹਾ ਹੈ। ਜੇ ਕਿਤੇ ਤੇਰੇ ਭਾਗ ਜਾਗ ਪੈਣ ਤੇ ਉਹ ਪ੍ਰਭੂ ਤੈਨੂੰ ਮਿਲ ਜਾਏ, ਉਹਦੀ ਯਾਦ ਤੇਰੇ ਅੰਦਰ ਵਸ ਵਸ ਜਾਏ, ਤੇ ਇਹ ਸਾਰੇ ਜਿਹੜੇ ਵਿਯੋਗ ਨੇ, ਇਹ ਵਿਛੋੜੇ ਦਾ ਦੁੱਖ ਹੀ ਟੁੱਟ ਜਾਏਗਾ ਤੇ ਵਿਛੋੜੇ ਦੇ ਦੁੱਖ ਕਰਕੇ ਇਹ ਦੁੱਖ ਨੇ ਇਹ ਟੁੱਟ ਜਾਣਗੇ। ਨਾਨਕ ਕੋ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਚ। ਐ ਮੇਰੇ ਮਾਲਕਾ, ਤੂੰ ਹੀ ਇਹਨਾਂ ਵੇਗਾਂ ਤੋਂ, ਤੂੰ ਹੀ ਇਹਨਾਂ ਬਿਮਾਰੀਆਂ ਤੋਂ ਸਾਡੀ ਖਲਾਸੀ ਕਰਨ ਵਾਲਾ ਹੈ। ਮੈਨੂੰ ਵੀ ਇਸ ਮੋਹ ਦੇ ਵੇਗ ਤੋਂ ਰੱਖ ਲੈ, ਮੈਨੂੰ ਵੀ ਇਸ ਮੋਹ ਦੀ ਬਿਮਾਰੀ ਤੋਂ ਬਚਾ ਲੈ, ਕਿਉਂਕਿ ਸੰਸਾਰਕ ਮੋਹ ਮੈਨੂੰ ਤੰਗ ਕਰ ਰਿਹਾ ਹੈ। ਨਾਨਕ ਹੋਵੈ ਸਾਧ ਸੰਗ ਬਿਨਸੈ ਸਭੈ ਸੋਚ। ਨਾਨਕ ਜੀ ਕਹਿ ਰਹੇ ਆ ਜੇ ਗੁਰੂ ਦੀ ਸੰਗਤ ਕਰ ਲਈ ਜਾਵੇ ਨਾ, ਹੁਣ ਇਲਾਜ ਦੱਸਤਾ, ਬਿਮਾਰੀ ਦੱਸੀ, ਕੱਤਕ ਕਰਮ ਕਮਾਵਣੇ ਦੋਸ ਨਾ ਕਾਹੂ ਜੋਗ, ਕਿ ਅਸੀਂ ਆਪਣੇ ਸੰਸਕਾਰਾਂ ਕਰਕੇ ਮਾਲਕ ਤੋਂ ਵਿਛੜੇ ਹੋਏ ਹਾਂ, ਤੇ ਜੇ ਅਸੀਂ ਆਪਣੇ ਸੰਸਕਾਰਾਂ ਨੂੰ ਬਦਲ ਲਈਏ ਵੱਡੇ ਭਾਗਾਂ ਨਾਲ ਤੇ ਫਿਰ ਕੀ ਹੋਏਗਾ? ਪਰ ਇਹ ਬਦਲਣਗੇ ਕਿੱਥੋਂ, ਇਹ ਵੀ ਗੁਰੂ ਜੀ ਨਾਲੋਂ ਨਾਲ ਦੱਸ ਦਿੰਦੇ ਆ। ਕੱਤਕ ਹੋਵੈ ਸਾਧ ਸੰਗ, ਗੁਰੂ ਜੀ ਕਹਿੰਦੇ ਜੇ ਤੂੰ ਗੁਰੂ ਦੀ ਸੰਗਤ ਕਰੇ, ਬਿਨਸੈ ਸਭੈ ਸੋਚ, ਤੇਰੀ ਇਹ ਜਿਹੜੀ ਵਿਛੋੜੇ ਵਾਲੀ ਵਿਚਾਰ ਹੈ, ਚਿੰਤਾ ਹੈ, ਝੋਰਾ, ਇਹ ਮੁੱਕ ਜਾਏਗਾ। ਹੁਣ ਗੁਰੂ ਦੀ ਸੰਗਤ, ਸਾਡੇ ਗੁਰੂ ਸ਼ਬਦ ਗੁਰੂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਕਿਵੇਂ ਕਰਦੇ ਹਾਂ? ਬਾਣੀ ਨਾਲ। ਅਸੀਂ ਬਾਣੀ ਪੜ੍ਹ ਲਾਂਗੇ, ਬਾਣੀ ਨੂੰ ਸਮਝ ਲਾਂਗੇ, ਉਹ ਸਾਡੇ ਜੀਵਨ ਵਿੱਚ ਬਾਣੀ ਵਸ ਜਾਏਗੀ। ਜਦੋਂ ਜੀਵਨ ਵਿੱਚ ਸਾਡੇ ਬਾਣੀ ਵਸ ਜਾਏਗੀ ਤੇ ਫਿਰ ਸਾਡੀ ਚੌਵੀ ਘੰਟੇ ਗੁਰੂ ਦੀ ਸੰਗਤ ਹੋਊਗੀ, ਕਿਉਂਕਿ ਸ਼ਬਦ ਗੁਰੂ ਦੀ ਸੰਗਤ ਕਰਨੀ ਹੈ, ਚੌਵੀ ਘੰਟੇ ਬਾਣੀ ਚੇਤੇ ਵਿੱਚ ਰੱਖਣੀ ਹੈ, ਚੌਵੀ ਘੰਟੇ ਮਾਲਕ ਨੂੰ ਚੇਤੇ ਵਿੱਚ ਰੱਖਣਾ ਹੈ, ਚੌਵੀ ਘੰਟੇ ਸਾਡੀ ਗੁਰੂ ਦੀ ਸੰਗਤ ਚੱਲਦੀ ਰਹੇਗੀ। ਤੇ ਗੁਰੂ ਜੀ ਸਾਨੂੰ ਕਿਹਦੇ ਨਾਲ ਜੋੜ ਰਹੇ ਹੈ? ਪਰਮੇਸ਼ਰ ਨਾਲ, ਪ੍ਰਭੂ ਨਾਲ। ਪ੍ਰਭੂ ਪਰਮੇਸ਼ਰ ਨਾਲ ਜੁੜਾਂਗੇ ਤੇ ਸਾਡੇ ਜਨਮਾਂ ਜਨਮਾਂਤਰਾਂ ਦੇ ਵਿਯੋਗ ਕੱਟੇ ਜਾਣ।